ਰਵੱਈਆ ਤਾਂ ਪਿੱਛੇ ਦਿਖ ਰਿਹਾ ਜੀ, ਸਾਰੇ ਵੀ ਤੱਕ ਬੈਠੇ ਆ ਹਾਲੇ, ਮੰਗਾਂ ਤਾਂ ਕੋਈ ਪੂਰੀ ਨਹੀਂ ਹੋਈ।
ਜੋ ਕੰਮ ਇਹਨੇ ਦਸ ਸਾਲ ਚ ਕਰਿਆ, ਸੱਤਰ ਸਾਲ ਚ ਕਿਸੇ ਨੇ ਨਹੀਂ ਕਰਿਆ।
ਜਿਹੜਾ ਕੰਮ ਕਰੇ, ਕੋਈ ਸਰਕਾਰ ਹੋਵੇ, ਕੋਈ ਪਾਰਟੀ ਹੋਵੇ, ਸਾਨੂੰ ਉਹਦਾ ਕੋਈ ਫਰਕ ਨਹੀਂ ਪੜਦਾ ਹੈਗਾ। ਸਾਨੂੰ ਫਰਕ ਪੜਦਾ ਹੈ ਕਿ ਕੰਮ ਕਰੇ ਜਨਤਾ ਦਾ, ਜਨਤਾ ਖੁਸ਼ ਹੋਵੇ, ਕੋਈ ਵੀ ਹੋਵੇ।
ਨਾ ਬਾਈ, ਪਾਉਣੀ ਨਹੀਂ। ਯਾਰ, ਗੱਲ ਸੁਣ ਮੇਰੀ, ਅਸੀਂ ਕਿਉਂ ਪਾਈ ਜਾਂ ਕੋਈ ਚੱਜ ਦਾ ਕੰਮ ਹੀ ਨਹੀਂ ਕਰਨਾ ਬਾਈ। ਨਾ ਤਾਂ ਦੇਖ, ਮੈਂ ਦੱਸਾਂ, ਇਹਨਾਂ ਨੇ ਡਰਾਈਵਰੀ ਮਹਿਕਮੇ ਵਾਸਤੇ ਕਰਿਆ ਕੁਛ? ਤੂੰ ਦੱਸ ਦੇ ਯਾਰ। ਦਿਨ ਰਾਤ ਧੱਕੇ ਖਾਂਦੇ, ਠੀਕ ਨਹੀਂ? ਹਾਂ, ਡੀਜ਼ਲ ਘਟ ਡੀਜ਼ਲ ਦੇ ਰੇਟ ਘਟਣੇ ਚਾਹੀਦੇ, ਭਾੜੇ ਵਧਾ ਵਧਾਉਣੇ ਚਾਹੀਦੇ ਬਾਈ। ਭਾੜੇ ਵੱਧ ਨਹੀਂ ਰਹੇ, ਪਾਸਿੰਗਾਂ ਵਧਾਈ ਜਾਂਦੇ ਆ।
ਵਿਕਾਸ ਹੋਇਆ ਹੈ, ਹਰ ਪਾਸਿਓਂ ਵਿਕਾਸ ਹੋਇਆ, ਸੜਕ ਹੋ, ਰੇਲ ਮਾਰਗ ਹੋ, ਹਵਾਈ ਮਾਰਗ ਹੋ, ਦੇਸ਼ ਦਾ ਨਾਮ ਉੱਚਾ ਕਰਨ ਦਾ ਹੋਏ, ਹਰ ਇੱਕ ਫੀਲਡ 'ਚ ਕੰਮ ਹੋਇਆ।
ਇੱਥੇ ਹੁਣ ਮਹਾਰਾਣੀ ਪ੍ਰਨੀਤ ਕੌਰ ਖੜੀ ਹੈ ਬੀਜੇਪੀ ਦੀ ਟਿਕਟ ਤੇ, ਮੈਂ ਉਹਨੂੰ ਵੋਟ ਪਾਵਾਂਗਾ ਤਾਂ ਕਿ ਉੱਪਰ ਤੇ ਨੀਚੇ ਤੱਕ ਸਾਰੇ ਕੰਮ ਬਣਨ।
ਅੱਜ ਬਨੂੜ ਵਿਖੇ ਮੌਜੂਦ ਆ ਅਤੇ ਜੋ ਲੋਕ ਇੱਥੇ ਕੀ ਅ, ਵਿਚਾਰ ਰੱਖਦੇ ਨੇ ਸਰਕਾਰ ਦੇ ਪ੍ਰਤੀ, ਕੀ ਸਰਕਾਰ ਦੇ ਵਾਅਦਿਆਂ ਤੋਂ ਖੁਸ਼ ਨੇ ਜੋ ਪਹਿਲਾਂ ਕੀਤੇ ਗਏ ਅਤੇ ਜੋ ਹੁਣ ਸਰਕਾਰ ਵਾਅਦੇ ਕਰ ਰਹੇ, ਭਾਵੇਂ ਨਵੇਂ ਕੈਂਡੀਡੇਟ ਆ ਰਹੇ ਨੇ ਅ, ਤੇ ਲੋਕਾਂ ਦੇ ਵਿਚਰ ਨੇ, ਕੀ ਵਿਚਾਰ ਰੱਖਦੇ ਨੇ, ਆਮ ਲੋਕਾਂ ਤੋਂ ਜਾਣਦੇ ਆ ਸਰਕਾਰ ਦਾ ਰੁਖ ਕੀ ਕਹਿੰਦਾ। ਭਾਜੀ, ਕੀ ਨਾਮ?
ਪ੍ਰੀਤ ਸਿੰਘ ਹੈ ਜੀ।
ਭਾਜੀ, ਅ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਸਾਰੇ ਕੈਂਡੀਡੇਟ ਵਿਚਰ ਰਹੇ ਆ, ਪਿਛਲੀ ਸਰਕਾਰ ਕਿਵੇਂ ਦੀ ਲੱਗੀ ਭਾਜੀ?
ਇਹ ਹੁਣ ਆਮ ਆਦਮੀ ਪਾਰਟੀ ਕੁਝ ਅੱਛਾ ਕਰ ਰਹੀ ਹੈ, ਤਾਂ ਆਸ ਹੈ ਕੁਝ ਹੁਣ ਵੀ ਅੱਛਾ ਕਰੂਗੀ।
ਤੇ ਅ, ਕੋਈ ਉਮੀਦ ਹੈ ਕਿ ਇਹ ਹਲਕੇ ਦਾ ਵਿ- ਅ, ਵਿਕਾਸ ਹੋਣਾ ਚਾਹੀਦਾ?
ਬਿਲਕੁਲ, ਵਿਕਾਸ ਤਾਂ ਹੋਣਾ ਹੀ ਚਾਹੀਦਾ ਹੈ। ਤਾਂ ਹੁਣ ਹੀ ਇਲੈਕਸ਼ਨ ਆਏ ਸੀਗੇ ਤਾਂ ਅਸੀਂ ਦੇਖਿਆ ਸੀਗਾ, ਤਾਂ ਹੀ ਵੋਟਾਂ ਪਾ ਕੇ ਕਿਸੇ ਹੋਰ ਨੂੰ ਲੈ ਕੇ ਆਏ ਹੈ ਵੀ ਵਿਕਾਸ ਹੋਊਗਾ।
ਤੁਹਾਡਾ ਕੀ ਨਾਮ ਭਾਜੀ?
ਰਾਮੇਸ਼ਵਰ ਯਾਦਵ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ, ਲੋਕ ਸਭਾ ਚੋਣ ਆ ਤੇ ਸਾਰੇ ਕੈਂਡੀਡੇਟ ਵਿਚਰ ਰਹੇ ਆ।
ਆਮ ਬਸ Punjab ਚ ਆਮ।
ਕੁਛ ਅ, ਅਮ, ਮਨ ਚ ਵਿਚਾਰ ਹੈ ਕਿ ਇਹ ਕੰਮ ਹੋਣਾ ਚਾਹੀਦਾ ਲੋਕਾਂ ਦਾ ਪਹਿਲ ਦੇ ਆਧਾਰ ਤੇ?
ਨਹੀਂ, ਦੇਖੋ ਵੀਰ ਜੀ, ਕੰਮ ਤਾਂ ਹੋਏਗਾ, ਕਰ ਵੀ ਰਹੇ हैं, लेकिन छोटी पार्टियां थोड़ा समय लगेगा। आप एक लाख नहीं कह सकते कि पाँच साल के अंदर ही ना कर देंगे, लेकिन बहुत अच्छा कर रहे हैं भगवंत मान जी, बहुत अच्छे कर रहे हैं, हाँ।
ਹੋਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਜ਼ਾਰ ਦੇ ਵਿੱਚ ਮੌਜੂਦ ਆ, ਅ, ਜੋ ਬਾਜ਼ਾਰ ਦੇ ਵਿੱਚ ਲੋਕ ਕਿਤੇ ਨਾ ਕਿਤੇ ਵਿਚਰ ਰਹੇ ਨੇ, ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ। ਗੱਲਬਾਤ ਕਰਕੇ ਉਹਨਾਂ ਦੇ ਵਿਚਾਰ ਕੀ ਵਿਚਾਰ ਰੱਖਦੇ ਨੇ ਸਰਕਾਰ ਪ੍ਰਤੀ, ਉਹ ਵੀ ਜਾਣ ਲੈਂਦੇ ਹਾਂ। ਭਾਜੀ ਮੌਜੂਦ ਨੇ, ਭਾਈ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਨਾਮ ਹੈ ਭਾਜੀ ਆਪਣਾ?
ਨਵਜੋਤ ਸਿੰਘ।
ਅ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਬਹੁਤ ਸਾਰੇ ਕੈਂਡੀਡੇਟ ਵਿਚਰ ਰਹੇ ਆ, ਸਾਰੀ ਪਾਰਟੀਆਂ ਆਪਣੇ ਆਪਣੇ ਕੈਂਡੀਡੇਟ ਉਤਾਰ ਰਹੀਆਂ। ਹੁਣ ਤੱਕ ਕਿਹੜੀ ਸਰਕਾਰ ਵਧੀਆ ਲੱਗੀ ਭਾਈ?
ਸਾਰੀਆਂ ਹੀ ਠੀਕ ਹੈ ਵੀਰੇ।
ਸਾਰੀਆਂ ਠੀਕ ਹੈ।
ਸਾਰੀਆਂ ਹੀ ਠੀਕ ਹੈ।
ਠੀਕ ਹੈ। ਕੋਈ ਉਮੀਦ ਹੈ ਕਿ ਇਹ ਆਪਣੇ ਹਲਕੇ ਦਾ ਇਹ ਵਿੱਚ ਅ, ਵਿਕਾਸ ਹੋਣਾ ਚਾਹੀਦਾ, ਇਹ ਕੰਮ ਪੈਂਡਿੰਗ ਪਿਆ ਹੋਇਆ, ਹਜੇ ਤੱਕ ਕੀਤਾ ਨਹੀਂ ਕਿਸੇ?
ਹੋਣਾ ਚਾਹੀਦਾ ਵੀਰੇ, ਕੰਮ ਕਾਰ ਨਹੀਂ ਹੈਗੇ, ਬਾਜ਼ਾਰ ਖਾਲੀ ਪਏ ਹੈ, ਬਿਜ਼ਨਸ ਬਿਲਕੁਲ ਡਾਊਨ ਹੋਏ ਪਏ ਹੈ, ਕੰਮ ਕਾਰ ਬਿਲਕੁਲ ਵੀ ਨਹੀਂ ਹੈਗਾ।
ਅੱਛਾ, ਉਹ ਹੋਣਾ ਚਾਹੀਦਾ, ਸੈਟਲ ਹੋਣਾ ਚਾਹੀਦਾ।
ਕੰਮ ਕਾਰ ਚੱਲਣੇ ਚਾਹੀਦੇ ਹੈ।
ਕੰਮ ਕਾਰ ਚੱਲਣਾ ਚਾਹੀਦਾ।
ਬਿਲਕੁਲ।
ਠੀਕ ਹੈ। ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ, ਵਿਚਾਰ ਕੀ ਰੱਖਦੇ ਨੇ ਸਰਕਾਰ ਦੇ ਪ੍ਰਤੀ। ਸਰਕਾਰ ਦਾ ਕੀ ਨਾਮ ਭਾਈ ਆਪਣਾ?
ਮੇਰਾ ਨਾਮ ਵਿਵੇਕ ਹੈ ਜੀ।
ਤੇ ਹੁਣ ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ ਭਾਜੀ ਤੇ ਇਲੈਕਸ਼ਨ ਦਾ ਟਾਈਮ ਹੋ ਚੁੱਕਿਆ ਹੈਗਾ, ਤੇ ਕੀ ਅ, ਹੁਣ ਤੱਕ ਦੀ ਕਿਹੜੀ ਪਾਰਟੀ ਵਧੀਆ ਲੱਗੀ ਭਾਜੀ?
ਪਾਰਟੀ ਦੇਖੋ, ਤੁਹਾਡੇ ਸਾਹਮਣੇ ਹੀ ਹੈ ਕਿ ਜੇ ਸਰਕਾਰਾਂ ਤਾਂ ਸਾਰੀਆਂ ਇੱਕੋ ਤਰ੍ਹਾਂ ਦੀਆਂ ਹੁੰਦੀਆਂ, ਪਰ ਫਿਰ ਵੀ ਜਿਹੜਾ ਜਿਹੜਾ ਆਹ ਹੁਣ ਆਮ ਆਦਮੀ ਪਾਰਟੀ ਆ, ਅਤੇ ਅਸੀਂ ਲਾਈਕ ਕਰਦੇ ਹਾਂ ਆਪਣੇ ਭਗਵੰਤ ਮਾਨ ਨੂੰ, ਕਿਉਂਕਿ ਉਹ ਬਹੁਤ ਇਮਾਨਦਾਰ ਬੰਦਾ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਇਮਾਨਦਾਰੀ। ਹੁਣ ਇਹ ਹੈ ਨਾ ਕਿ ਜੇ ਇਕੱਲੇ ਇਮਾਨਦਾਰ ਨਾਲ ਵੀ ਚੱਲਦਾ ਨਹੀਂ ਕੁਛ ਵੀ, ਸਾਰੇ ਇਕੱਠੇ ਇਮਾਨਦਾਰ ਹੋਣੇ ਚਾਹੀਦੇ ਆ। ਅਤੇ ਬਾਕੀ ਸਾਡੀ ਵੋਟ ਤਾਂ ਉਹਨਾਂ ਨਾਲ ਹੀ ਹੈ।
ਤੇ ਅ, ਕੋਈ ਬਨੂੜ ਹਲਕੇ ਨੂੰ ਲੈ ਕੇ ਕੁਝ ਵਿਚਾਰ ਰੱਖਣਾ ਚਾਹੋਗੇ ਕਿ ਸਾਡੇ ਹਲਕੇ ਦੇ ਐਮਪੀ ਨੇ ਸਾਡੇ ਹਲਕੇ ਵਾਸਤੇ ਇਹ ਕੰਮ ਨਹੀਂ ਕੀਤਾ, ਪਹਿਲ ਦੇ ਆਧਾਰ ਤੇ ਕਰਕੇ ਰੱਖਿਆ?
ਸਾਰੇ ਪਾਸੇ ਇੱਕੋ ਤਰ੍ਹਾਂ ਦੀ ਮੇਨ ਚੀਜ਼ ਤਾਂ ਇੱਕੋ ਹੀ ਚੱਲਦੀ ਆ ਰਹੀ ਹੈ ਕਿ ਬੇਰੁਜ਼ਗਾਰੀ ਲਗਾ ਲਓ, ਨਸ਼ਿਆਂ ਵਾਲਾ ਮੁੱਦਾ ਲਗਾ ਲਓ, ਠੀਕ ਹੈ ਨਾ। ਅਤੇ ਜੇ ਨਸ਼ੇ ਨੂੰ ਠੱਲ੍ਹ ਪੈ ਜਾਵੇ ਤਾਂ ਮੈਂ ਕਹਿੰਦਾ ਜਿਹੜੇ ਹੁਣ ਹਰ ਥੋੜ੍ਹੀ ਥੋੜ੍ਹੀ ਤੁਸੀਂ ਦੇਖੋ ਰੋਜ਼ ਇੱਕ ਕੁਛ ਨਾ ਕੁਛ ਕੋਈ ਕਤਲ ਹੋ ਰਿਹਾ। ਕੱਲ੍ਹ ਇੱਕ ਚੰਡੀਗੜ੍ਹ ਕਤਲ ਹੋਇਆ, ਉਹ ਦੋ ਮੁੰਡੇ ਸੀਗੇ, ਆਪਣਾ Haryana ਪੁਲਿਸ ਦਾ ਮੁੰਡਾ ਸੀ ਅਤੇ ਉਹਦਾ ਕਤਲ ਹੋਇਆ। ਮਤਲਬ ਕਿ ਜਿਹੜਾ ਇਹ ਚੱਲ ਰਿਹਾ ਨਾ ਸਿਸਟਮ, ਇਹ ਬੜੇ ਗੰਦੇ ਲੈਵਲ 'ਪਾ, ਇਹ ਸਭ ਤੋਂ ਖਤਰਨਾਕ ਹੈ। ਜਦੋਂ ਤੁਸੀਂ ਕਿਤੇ ਖੜ੍ਹੇ ਹੁੰਦੇ ਆ ਅਤੇ ਮਿੰਟ ਲੱਗਦਾ ਹੈ ਕੋਈ ਬੰਦਾ ਬਾਲੀਆਂ ਖਿੱਚ ਕੇ ਲੈ ਜਾਂਦਾ ਹੈ, ਮਿੰਟ ਲੱਗਦਾ ਫੋਨ ਖੋਹ ਕੇ ਲੈ ਜਾਂਦੇ ਆ। ਮਤਲਬ ਕਿ ਇਹ ਚੱਲ ਰਿਹਾ ਸਭ ਤੋਂ ਮੇਨ ਮੁੱਦਾ।
ਠੀਕ ਹੈ ਬਈ, ਇਹ ਹੱਲ ਹੋਣੇ ਚਾਹੀਦੇ ਆ। ਤਾਂ ਟ੍ਰੈਫਿਕ ਕਿਤੇ ਨਾ ਕਿਤੇ ਲੱਗ ਗਿਆ ਤੇ ਅੱਗੇ ਵਧਣਾ ਪਵੇਗਾ। ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ ਜੋ ਇੱਥੇ ਬਾਜ਼ਾਰ ਦੇ ਵਿੱਚ ਮੌਜੂਦ ਨੇ। ਮੈਡਮ, ਕੀ ਨਾਮ ਮੈਡਮ?
ਹਾਂਜੀ।
ਕੀ ਨਾਮ ਆਪਣਾ?
ਮਨਦੀਪ ਕੌਰ ਜੀ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਹੁਣ ਤੱਕ ਦੀ ਕਿਹੜੀ ਪਾਰਟੀ ਸਭ ਤੋਂ ਵਧੀਆ ਲੱਗੀ, ਕਿਹਦਾ ਕੰਮ ਸਭ ਤੋਂ ਵਧੀਆ ਲੱਗਿਆ?
ਬਈ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਬੰਦੇ ਹਾਂ, ਅਸੀਂ ਤਾਂ ਆਮ ਆਦਮੀ ਪਾਰਟੀ ਨੂੰ ਕਹਾਂਗੇ।
ਅੱਛਾ, ਤੇ ਬਨੂੜ ਹਲਕੇ ਬਾਰੇ ਕੀ ਵਿਚਾਰ ਰੱਖ ਰਹੇ ਹੋ ਕਿ ਬਨੂੜ ਹਲਕੇ ਦਾ ਕਿਸ ਨੇ ਅ, ਵਿਕਾਸ ਕੌਣ ਕਰ- ਕਿਸ ਨੇ ਕੀਤਾ ਅੱਜ ਤੱਕ?
ਹਾਂਜੀ ਹਾਂ। ਨੀਨਾ ਮਿੱਤਲ ਨੇ ਕੀਤਾ, ਬਹੁਤ ਵਧੀਆ ਕੰਮ ਕੀਤਾ ਸਾਡਾ।
ਅੱਛਾ, ਬੜਾ ਵਧੀਆ ਕੰਮ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ ਭਾਈ?
ਸੁਰਮੁਖ ਸਿੰਘ ਹੈ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ ਤੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਵੀ ਕਿਸਾਨ ਡਟੇ ਹੋਏ ਨੇ ਤੇ ਕਿਤੇ ਨਾ ਕਿਤੇ ਵਿਰੋਧ ਵੀ ਕਰ ਰਹੇ ਆ ਬਹੁਤ ਸਾਰੀ ਪਾਰਟੀਆਂ। ਤੁਸੀਂ ਕੀ ਵਿਚਾਰ ਰੱਖਦੇ ਹੋ ਕਿ ਦੋ ਹਜ਼ਾਰ ਚੌਵੀ ਦੀ ਜੋ ਚੋਣ ਆ ਰਹੀ ਆ, ਪਿਛਲੀ ਸਰਕਾਰ ਦਾ ਰਵੱਈਆ ਕਿਵੇਂ ਸੀ ਤੇ ਨਵੀਂ ਜੋ ਬਣ ਰਹੀ ਹੈ ਬਣੂਗੀ ਉਹਦੇ ਬਾਰੇ ਕੀ ਰੱਖਣਾ?
ਰਵੱਈਆ ਤਾਂ ਪਿੱਛੇ ਦਿਖੇ ਰਿਹਾ ਜੀ, ਸਾਰੇ ਵੀ ਤੱਕ ਬੈਠੇ ਆ ਹਾਲੇ, ਮੰਗਾਂ ਤਾਂ ਕੋਈ ਪੂਰੀ ਨਹੀਂ ਹੋਈ। ਅਸੀਂ ਤਾਂ ਆਮ ਆਦਮੀ ਵਾਲੇ ਜੀ, ਆਮ ਆਦਮੀ ਨੂੰ ਵੋਟ ਪਾਉਣੀ ਹੈ, ਪਿੱਛੇ ਵੀ ਆਮ ਆਦਮੀ ਨੂੰ ਪਾਈ।
ਜਾਣ ਲੈਂਦੇ ਹਾਂ ਕੀ ਵਿਚਾਰ ਉਹ ਪਾ- ਕੀ ਨਾਮ ਹੈ ਬਾਈ ਆਪਣਾ?
ਨਹੀਂ ਨਹੀਂ ਬਾਈ, ਮੈਂ ਬਹੁਤ ਜ਼ਰੂਰੀ ਕੰਮ ਜਾ ਰਿਹਾ, ਪਰਾਂ ਹੋ ਜਾ।
ਠੀਕ ਹੈ ਬਈ, ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ ਅਤੇ ਵਿਚਾਰ ਜਾਣ ਲੈਂਦੇ ਹਾਂ ਕਿ ਇਲੈਕਸ਼ਨ ਦੇ ਪ੍ਰਤੀ ਕੀ ਰਵੱਈਆ ਉਹ ਰੱਖਦੇ ਨੇ। ਕੁਝ ਵੀਰਾਂ ਨੇ ਨਸ਼ਿਆਂ ਦਾ ਮੁੱਦਾ ਰੇਜ਼ ਕੀਤਾ, ਨਸ਼ਿਆਂ ਦੇ ਮੁੱਦੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਭਾਜੀ, ਕੀ ਨਾਮ ਹੈ ਜੀ ਆਪਣਾ?
ਅਸ਼ੋਕ ਕੁਮਾਰ ਪਾਸੀ।
ਪਿੱਛੇ ਵੀ ਅਸ਼ੋਕ ਕੁਮਾਰ ਜੀ ਸੀ ਇੱਕ ਨਾਮ। ਤੇ ਅ, ਹੁਣ ਚੌਵੀ ਦੀ ਚੋਣ ਆ ਰਹੀ ਹੈ, ਦੋ ਹਜ਼ਾਰ ਚੌਵੀ ਦੀ, ਪਿਛਲੀ ਸਰਕਾਰ ਕਿਵੇਂ ਦੀ ਲੱਗੀ ਭਾਜੀ ਪਹਿਲਾਂ ਤਾਂ?
ਉਹ ਠੀਕ ਹੈ ਜੀ, ਬਸ ਵਧੀਆ। ਲੋਕਾਂ ਜਿਹੜੀ ਸਰਕਾਰ ਤਾਂ ਉਹੀ ਚੰਗੀ ਹੈ ਜਿਹੜੀ ਲੋਕਾਂ ਵਾਸਤੇ ਕੰਮ ਕਰੇ।
ਲੋਕਾਂ ਵਾਸਤੇ ਕੰਮ ਕਰੇ।
ਹਾਂਜੀ ਹਾਂਜੀ।
ਅ, ਹੁਣ ਤੱਕ ਕਿਹੜੀ ਲੱਗੀ ਸਰਕਾਰ ਜਿਹੜੀ ਲੋਕਾਂ ਵਾਸਤੇ ਕੰਮ ਕਰ ਰਹੀ ਹੈ?
ਨਹੀਂ, ਠੀਕ ਹੈ, ਆਮ ਆਦਮੀ ਠੀਕ ਹੈ।
ਆਮ ਚੋਣਾਂ ਦੇ ਪ੍ਰਤੀ ਰੱਖਦੇ ਨੇ ਅਤੇ ਇਸ ਵਾਰ ਕੀ ਰਵੱਈਆ ਸਰਕਾਰ ਦਾ, ਕੀ ਕਹਿਣਾ ਚਾਹਣਗੇ?
ਹਾਂਜੀ।
ਕੀ ਨਾਮ ਹੈ ਭਾਈ?
ਰਣਵੀਰ ਥੰਮਨ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਪਿਛਲੀ ਸਰਕਾਰ ਕਿਵੇਂ ਦੀ ਲੱਗੀ ਭਾਈ?
ਠੀਕ ਹੈ ਜੀ, ਬਹੁਤ ਵਧੀਆ।
ਤੇ ਹੁਣ ਨਵੀਂ ਤੋਂ ਕੀ ਉਮੀਦ ਕਰ ਰਹੇ ਹੋ ਜੀ?
ਦੇਖੋ ਜੀ, ਲੋਕਾਂ ਕੰਮ ਕਰਿਆ ਜਦੀ ਹੈ।
ਕੰਮ ਵੀ ਵਧੀਆ ਤੇ ਕੋਈ ਵਧੀਆ ਲੱਗੀ ਜੀ ਹੁਣ ਸਰਕਾਰ?
ਹੈਂ ਜੀ। ਹਾਂਜੀ ਹਾਂ, ਬਹੁਤ ਵਧੀਆ।
ਲੱਗੀ, ਠੀਕ ਹੈ। ਗੱਲਬਾਤ ਅ, ਹੋਰਾਂ ਦੇ ਨਾਲ ਕਰ ਲੈਂਦੇ ਆ ਤੇ ਕੀ ਵਿਚਾਰ। ਕੀ ਨਾਮ ਹੈ ਭਾਜੀ ਆਪਣਾ?
ਹਾਂਜੀ, ਬੋਲੋ। ਰਿਪਲ ਹੈ ਜੀ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ ਜੀ, ਅ, ਪਿਛਲੀ ਸਰਕਾਰ ਕਿਵੇਂ ਦੀ ਲੱਗੀ ਭਾਈ ਪਹਿਲਾਂ ਤਾਂ?
ਪਿਛਲੀ ਕਿਹੜੀ?
ਅ, ਜੋ ਕੇਂਦਰ ਦੇ ਵਿੱਚ ਹੈ, ਅ, ਭਾਜਪਾ ਸਰਕਾਰ।
ਹਾਂ, ਠੀਕ ਹੈ, ਸੋ ਸੋ ਕੰਮ ਤਾਂ ਕੀਤਾ ਹੀ ਹੈ।
ਹਾਂ।
ਹਾਂ, ਸੈਂਟਰ ਲੈਵਲ 'ਤੇ ਤਾਂ ਕੰਮ ਹੋਈ ਹੈ, ਸਟੇਟ ਲੈਵਲ 'ਤੇ ਤਾਂ ਇਹ ਗਵਰਨਮੈਂਟ ਦੇਖੇਗੀ, ਇਹ ਗੱਲ ਹੈ।
ਹੂੰ ਤੇ ਅ, ਨਵੀਂ ਸਰਕਾਰ ਤੋਂ ਕੀ ਉਮੀਦ ਰੱਖ ਰਹੇ ਕਿ ਕਿਹੜਾ ਕੰਮ ਪਹਿਲ ਦੇ ਆਧਾਰ ਤੇ ਬਨੂੜ ਦੇ ਲੋਕਾਂ ਦਾ ਹੋਣਾ ਚਾਹੀਦਾ?
ਬਨੂੜ ਕੰਮ ਤਾਂ ਬਹੁਤ ਹੈਗੇ ਆ ਜੀ ਕਰਨ ਵਾਲੇ।
ਹੂੰ
ਬੇਸਿਕ ਨਸੈਸਿਟੀ ਬਹੁਤ ਹੈ ਜਿਹੜੀ ਪੂਰੀ ਨਹੀਂ ਹੋਈ। ਬਾਕੀ ਤਾਂ ਮੀਡੀਓਕਰ ਵਰ ਜਿਹੜਾ ਹੈਗਾ ਵਰਗ, ਉਹਨਾਂ ਵਾਸਤੇ ਆਪਾਂ ਕਹਿ ਸਕਦੇ ਹਾਂ ਵੀ ਉਹਨੂੰ ਫੈਸਿਲਿਟੀਜ਼ ਨਹੀਂ ਮਿਲਦੀ, ਜਾਂ ਤਾਂ ਅਪਰ ਕਲਾਸ ਨੂੰ ਹੀ ਮਿਲਦੀ ਹੈ ਜਾਂ ਲੋਅਰ ਨੂੰ ਮਿਲਦੀ ਹੈ। ਹਾਂ, ਮਿਡਲ ਕਲਾਸ ਲਈ ਕੰਮ ਕਰਨ ਦੀ ਲੋੜ ਹੈ।
ਮਿਡਲ ਕਲਾਸ ਲਈ ਕੰਮ ਕਰਨਾ।
ਠੀਕ।
ਅ, ਇਹ ਤੁਹਾਡੇ ਫਾਦਰ ਸਾਹਿਬ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਜਿੰਦਰ ਥੰਮਲ ਹੈ ਜੀ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ ਜੀ, ਪਿਛਲੀ ਸਰਕਾਰ ਕਿਵੇਂ ਦੀ ਲੱਗੀ ਪ- ਪਹਿਲਾਂ ਤੋਂ?
ਕਿਹੜੀ ਸੈਂਟਰ 'ਚ?
ਹਾਂਜੀ।
ਠੀਕ ਲੱਗੀ ਹੈ, ਇਹੀ ਆਏਗੀ।
ਠੀਕ ਲੱਗੀ, ਇਹੀ ਹੈਗੀ। ਤੇ ਅ, ਕਿਹੜਾ ਕੰਮ ਕਰਨ ਦੀ ਲੋੜ ਆ ਪਹਿਲਾਂ ਆ ਕੇ, ਜੇ ਦੁਬਾਰਾ ਚੌਵੀ ਚ ਬਣਦੀ ਜੋ ਜਿਹੜੀ ਵੀ ਸਰਕਾਰ ਹੁੰਦੀ ਹੈ, ਪਹਿਲਾ ਕੰਮ ਕਿਹੜਾ ਹੋਣਾ ਚਾਹੀਦਾ?
ਮੇਰੀ ਗੱਲ ਸੁਣੋ, ਜਦ ਮੈਂ ਤੁਹਾਨੂੰ ਛੋਟੀ ਜਿਹੀ ਗੱਲ 'ਚ ਖਤਮ ਕਰਦਾ। ਜੋ ਕੰਮ ਇਹਨੇ ਦਸ ਸਾਲ 'ਚ ਕਰਿਆ, ਸੱਤਰ ਸਾਲ 'ਚ ਕਿਸੇ ਨੇ ਨਹੀਂ ਕਰਿਆ।
ਅੱਛਾ ਜੀ,
ਬਸ ਇਹ ਅੱਗੇ ਵੀ ਜੇ ਆ ਗਿਆ ਨਾ, ਉਹ ਕੰਮ ਕਰੇਗਾ ਜਿਹੜੇ ਕਿ ਰਹਿ ਗਏ ਬਾਕੀ।
ਠੀਕ ਹੈ।
ਬਸ ਗੱਲ ਖਤਮ।
ਗੱਲਬਾਤ ਹੋਰਾਂ ਦੇ ਨਾਲ ਕਰ ਲੈਂਦੇ ਆ। ਬਾਜ਼ਾਰ ਦੇ ਵਿੱਚ ਆਪਣੇ ਆਪਣੇ ਵਿਚਾਰ ਰੱਖ ਰਹੇ ਨੇ, ਕਹਿੰਦੇ ਕਿ ਮਿਡਲ ਕਲਾਸ ਨੂੰ ਅਪ ਚੱਕਣਾ ਚਾਹੀਦਾ, ਉਹਨਾਂ ਦੇ ਅ, ਵਿਚਾਰ ਜਾਣਨੇ ਚਾਹੀਦੇ ਨੇ। ਤੇ ਭਾਜੀ, ਕੀ ਨਾਮ ਹੈ ਜੀ ਆਪਣਾ?
ਹਰਜਿੰਦਰ ਸਿੰਘ।
ਅ, ਚੌਵੀ ਦੀ ਚੋਣ ਆ ਰਹੀ ਆ, ਪਿਛਲੀ ਸਰਕਾਰ ਕਿਵੇਂ ਲੱਗੀ ਭਾਈ ਪਹਿਲਾਂ ਤਾਂ?
ਕਿਵੇਂ ਮਤਲਬ?
ਅ, ਲੋਕ ਸਭਾ ਚੋਣਾਂ ਆ ਰਹੀਆਂ ਦੋ ਹਜ਼ਾਰ ਚੌਵੀ ਦੀਆਂ, ਸਰਕਾਰ ਕਿਵੇਂ ਲੱਗੀ ਪਿਛਲੀ?
ਬੀਜੇਪੀ ਦੀ ਠੀਕ ਸੀ।
ਹਾਂਜੀ, ਸਹੀ ਸੀ।
ਹਾਂ, ਸਹੀ ਸੀ।
ਅ, ਕੋਈ ਕੰਮ ਵਧੀਆ ਲੱਗਿਆ ਹੋਵੇ ਅੱਜ ਤੱਕ?
ਦੇਖੋ, ਲੋਕੀ ਬਹੁਤ ਉਹਨਾਂ ਵਿੱਚ ਵੀ ਕਮੀਆਂ ਕੱਢਦੇ, ਇਹਨਾਂ 'ਚ ਵੀ ਕਮੀਆਂ ਕੱਢਦੇ ਆ, ਪਰ ਸਰਕਾਰ ਨੇ ਬੀਜੇਪੀ ਕਿੰਨੇ ਚੰਗੇ ਕੰਮ ਕੀਤੇ ਆ, ਕਿਸਾਨਾਂ ਵਾਸਤੇ ਵੀ ਚੰਗਾ ਜੋ ਛੇ ਹਜ਼ਾਰ ਰੁਪਏ ਸਾਲਾਨਾ ਦੇ ਰਹੇ ਆ, ਅਤੇ ਬਾਕੀ ਜਿਹੜੀ ਦੇਸ਼ ਕੀ ਆਪਣੀ ਗਰੋਥ ਉਹ ਲਾ ਲਓ, ਮੰਨ ਲਓ ਗੱਲ ਹੈ ਵਧਾਈ ਆ, ਅੱਜ ਦੂਜੇ ਤੀਜੇ ਵਰਲਡ ਦੇ ਵਿੱਚ ਮੈਂ ਤੀਜੇ ਨੰਬਰ 'ਤੇ ਆ, ਚੌਥੇ ਨੰਬਰ 'ਤੇ ਆ, ਉਹ ਬਹੁਤ ਵਧੀਆ।
ਠੀਕ ਹੈ।
ਬਾਕੀ ਰਾਮ ਮੰਦਰ ਦਾ ਮੁੱਦਾ ਲਾ ਲਓ, ਹੋਰ ਲਾ ਲਓ, ਮੇਰੇ ਹਿਸਾਬ 'ਤੇ ਤਾਂ ਠੀਕ ਆ ਬਿਲਕੁਲ।
ਹੂੰ ਠੀਕ ਹੈ। ਤੇ ਉਮੀਦ ਕੀ ਕਰ ਰਹੇ ਹੋ ਕਿ Punjab ਵਾਸਤੇ ਪ- ਅ, ਕੰਮ ਕਿਹੜਾ ਕਰਨਾ ਚਾਹੀਦਾ ਪਹਿਲਾਂ ਆ ਕੇ, ਜੇ ਕੋਈ ਵੀ ਸਰਕਾਰ ਬਣਦੀ ਹੈ?
ਦੇਖੋ, ਜੋ ਵੀ ਕਰੇਂਗੇ ਉਹ ਠੀਕ ਹੀ ਕਰੇਂਗੇ, ਮੈਂ ਤਾਂ ਮਾੜੀ ਨਹੀਂ ਕਹਿੰਦਾ ਕਹੂੰਗਾ।
ਠੀਕ ਹੈ।
ਅੱਛੀ।
ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਜੀ?
ਅਨੂਪ ਸ਼ਰਮਾ ਐਡਵੋਕੇਟ।
ਚੌਵੀ ਦੀ ਚੋਣ ਆ ਰਹੀ ਆ ਤੇ ਅ, ਸਾਰੇ ਲੋਕ ਵੇਖ ਰਹੇ ਨੇ ਕਿ ਕਿਹੜਾ ਕੈਂਡੀਡੇਟ ਜਿੱਤਦਾ, ਕਿਹਨੂੰ ਵੋਟ ਪਾਈਏ, ਕਿਹਨੂੰ ਨਹੀਂ। ਸਾਰੇ ਵਿਚਾਰ, ਪਿਛਲੀ ਸਰਕਾਰ ਕਿਵੇਂ ਲੱਗੀ ਪਹਿਲਾਂ ਤਾਂ?
ਦੇਖੋ ਜੀ, ਸਭ ਵਧੀਆ ਹੈਗੀ ਆ। ਜਿਹੜਾ ਕੰਮ ਕਰੇ, ਕੋਈ ਸਰਕਾਰ ਹੋਵੇ, ਕੋਈ ਪਾਰਟੀ ਹੋਵੇ, ਸਾਨੂੰ ਉਹਦਾ ਕੋਈ ਫਰਕ ਨਹੀਂ ਪੜਦਾ ਹੈਗਾ। ਸਾਨੂੰ ਫਰਕ ਪੜਦਾ ਹੈ ਕਿ ਕੰਮ ਕਰੇ ਜਨਤਾ ਦਾ, ਜਨਤਾ ਖੁਸ਼ ਹੋਵੇ, ਕੋਈ ਵੀ ਹੋਵੇ, ਕੋਈ ਮਰਜ਼ੀ ਹੋਵੇ।
ਖੁਸ਼ ਕੋਈ ਮਰਜ਼ੀ ਹੋਵੇ, ਕੰਮ ਹੋਣਾ ਚਾਹੀਦਾ ਲੋਕਾਂ ਦਾ।
ਹਾਂ,
ਹੁਣ ਤੱਕ ਦੀ ਕੋਈ ਵਧੀਆ ਲੱਗੀ ਜਿਹਦਾ ਕੰਮ ਚੰਗਾ ਲੱਗਿਆ ਹੋਵੇ?
ਹੁਣ ਤੱਕ ਦੇਖੋ ਜੀ, ਮੈਨੂੰ ਸਾਰੇ ਜਾਣਦੇ, ਮੈਂ ਕਿੱਦਾਂ ਕਹਾਂ, ਕੀ ਕਹਾਂ, ਸਾਰੇ ਹੀ ਵਧੀਆ ਹੈਗੇ ਜੀ।
ਅੱਛਾ ਜੀ, ਠੀਕ ਹੈ, ਸਾਰੇ ਚੰਗੇ ਲੱਗੇ।
ਹਾਂ, ਸਾਰੇ ਚੰਗੇ ਹੈਗੇ ਜੀ।
ਠੀਕ ਹੈ,
ਹਾਂ, ਮੈਨੂੰ ਤਾਂ ਤੁਸੀਂ ਵੀ ਬਹੁਤ ਚੰਗੇ ਲੱਗ ਰਹੇ ਹੋ, ਇੰਟਰਵਿਊ ਲੈ ਰਹੇ ਹੋ, ਪੁੱਛਤਾਛ ਕਰ ਰਹੇ ਹੋ, ਬਹੁਤ ਚੰਗੇ ਲੱਗ ਰਹੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਸਰ। ਕੌਣ ਸਾ ਟੀਵੀ ਹੈਗਾ ਤੁਹਾਡਾ?
ਹਾਂਜੀ,
ਕੌਣ ਕੌਣ ਸੇ ਉਸ ਤੋਂ ਹੈਗਾ?
ਲਿਵਿੰਗ ਇੰਡੀਆ ਤੋਂ ਜੀ, ਲਿਵਿੰਗ।
ਲਿਵਿੰਗ ਇੰਡੀਆ ਤੋਂ। Very nice, thank you.
ਠੀਕ। ਅ, ਗੱਲਬਾਤ ਹੋਰਾਂ ਨਾਲ ਕਰ ਲੈਂਦੇ ਆ, ਕੀ ਵਿਚਾਰ ਦੋ ਹਜ਼ਾਰ ਚੌਵੀ। ਭਾਜੀ ਬੈਠੇ, ਭਾਜੀ ਕੰਮ ਕਰ ਰਹੇ, ਚੱਲ ਇੱਕ ਮਿੰਟ ਹੀ ਲਾਣਾ ਸਮਾਂ। ਭਾਜੀ, ਕੀ ਨਾਮ ਹੈ ਭਾਜੀ ਆਪਣਾ?
ਮਨਦੀਪ ਜੀ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ ਭਾਜੀ, ਲੋਕ ਸਭਾ ਚੋਣ ਆ ਗਈ ਹੈ, ਪਿਛਲੀ ਸਰਕਾਰ ਕਿਵੇਂ ਲੱਗੀ ਭਾਜੀ?
ਪਿਛਲੀ ਤਾਂ ਕੁਝ ਨਹੀਂ ਕੀਤਾ ਪਹਿਲੇ ਵੀ, ਹੁਣ ਤੱਕ ਵੀ ਦੇਖਦੇ ਆ ਰਹੇ।
ਅੱਛਾ, ਤੇ ਅ, ਕਿਹੜੇ ਕੰਮ ਹੋਣੇ ਚਾਹੀਦੇ ਭਾਈ ਪਹਿਲ ਦੇ ਆਧਾਰ ਤੇ ਜਿਹੜੇ ਨਹੀਂ ਕੀਤੇ ਗਏ ਤੁਹਾਡੇ ਮੁਤਾਬਕ?
ਹੂੰ। ਸਿੱਖਿਆ ਹੋਣੀ ਚਾਹੀਦੀ ਵਧੀਆ, ਹੋਸਪਿਟਲ ਹੋਣੇ ਚਾਹੀਦੇ।
ਅੱਛਾ, ਇਹ ਇਹ ਚੀਜ਼ਾਂ ਮੁੱਖ ਮੁੱਢਲੀ ਲੋੜ।
ਹੂੰ ਇਹ ਸਭ ਤੋਂ ਵੱਧ ਮੇਨ ਜ਼ਰੂਰੀ ਹੈ, ਅੱਜ ਕੱਲ੍ਹ ਦੇ ਬੱਚੇ ਸਭ ਤੋਂ ਵੱਧ ਲੋੜੀਂਦੀ ਜਿਹੜੀ ਚੀਜ਼ ਚਾਹੀਦੀ ਹੈ।
ਹੂੰ ਹੁਣ ਤੱਕ ਕੋਈ ਵਧੀਆ ਲੱਗੀ ਭਾਜੀ ਸਰਕਾਰ ਜਿਹਦਾ ਕੰਮ ਚੰਗਾ ਹੋਵੇ?
ਹੁਣ ਤੱਕ ਆਮ ਆਦਮੀ ਪਾਰਟੀ ਸਭ ਤੋਂ ਵਧੀਆ ਰਹੀ ਹੈ, ਜਿਹੜਾ ਦਿੱਲੀ ਦੇ ਵਿੱਚ ਬਹੁਤ ਵਧੀਆ ਕਰਤਾ ਉਹਨਾਂ ਨੇ।
ਠੀਕ ਹੈ। ਹੂੰ
Punjab 'ਚ ਅੱਗੇ ਵੀ ਸ਼ੁਰੂਆਤ ਹੋਈ ਵੀ ਹੈ, ਸ਼ੁਰੂ ਨਾਲ ਹੋਈ ਪਈ ਹੈ।
ਠੀਕ ਹੈ।
ਹੂੰ।
ਭਾਈ ਹੋਰੀ ਬੈਠੇ। ਭਾਈ, ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਕਦੇ ਵੋਟ ਪਾਈ ਹੈ ਹੁਣ ਤੱਕ ਵੈਸੇ?
ਬਾਈ ਵੋਟ ਤਾਂ ਪਾਈ ਨਹੀਂ, ਨਾ ਤਾਂ ਆਪਾਂ ਬਣਾਈ ਹੈ ਨਾ ਆਪਾਂ ਪਾਉਣੀ ਹੈ ਯਾਰ।
ਅੱਛਾ, ਪਾਉਣੀ ਨਹੀਂ।
ਲੈ ਲੋੜ ਹੀ ਨਹੀਂ ਆਪਾਂ ਨੂੰ ਬਾਈ, ਮੈਂ ਕਹਿੰਦਾ ਮੈਂ ਤਾਂ ਕਿਆ ਫਿਰਦਾ, ਲੋੜ ਹੀ ਨਹੀਂ ਹੈਗੀ।
ਅੱਛਾ ਅੱਛਾ
ਹਾਂ, ਆਪਾਂ ਕਰਦੇ ਹਾਂ ਡਰਾਈਵਰੀ ਬਾਈ।
ਅੱਛਾ, ਤੇ ਵੋਟ ਪਾਣੀ ਚਾਹੀਦੀ ਹੈ ਵੋਟ ਨਹੀਂ, ਵੋਟ ਪਾਉਣ ਦਾ ਫਾਇਦਾ ਹੈਗਾ।
ਹਾਂ। ਨਾ ਬਾਈ, ਪਾਉਣੀ ਨਹੀਂ ਯਾਰ। ਗੱਲ ਸੁਣ ਮੇਰੀ, ਅਸੀਂ ਕਿਉਂ ਪਾਈ ਜਾਂ ਕੋਈ ਚੱਜ ਦਾ ਕੰਮ ਹੀ ਨਹੀਂ ਕਰਨਾ, ਠੀਕ ਨਹੀਂ?
ਅੱਛਾ,
ਕਿਉਂ ਪਾਈਏ ਬਾਈ? ਸਿੱਧੀ ਗੱਲ ਹੈ, ਕਿਉਂ ਪਾਈਏ ਅਸੀਂ?
ਠੀਕ ਹੈ ਜੀ।
ਹਾਂ ਬਾਈ, ਨਾ ਤਾਂ ਦੇਖ ਮੈਂ ਦੱਸਾਂ, ਇਹਨਾਂ ਨੇ ਡਰਾਈਵਰੀ ਮਹਿਕਮੇ ਵਾਸਤੇ ਕਰਿਆ ਕੁਛ?
ਹੂੰ, ਠੀਕ ਹੈ।
ਤੂੰ ਮੈਨੂੰ ਦੱਸ ਦੇ ਯਾਰ।
ਹੂੰ
ਦਿਨ ਰਾਤ ਧੱਕੇ ਖਾਂਦੇ, ਠੀਕ ਨਹੀਂ?
ਅੱਛਾ, ਉਸ ਕਰਕੇ ਨਹੀਂ ਵੋਟ ਪਾਣੀ।
ਠੀਕ ਹੈ ਨਾ? ਉਸ ਕਰਕੇ ਵੀ ਯਾਰ ਹੋਰ ਹੋਰ ਕਿਆ ਕੰਮ ਕਰ ਰਹੇ ਆ, ਠੀਕ ਨਹੀਂ? ਦਿਨ
ਕੰਮ ਕਿਹੜੇ ਹੋਣੇ ਚਾਹੀਦੇ ਵੈਸੇ ਮ- ਤੁਹਾਡੇ ਮੁਤਾਬਕ ਕੰਮ ਕਿਹੜੇ ਹੋਣੇ ਚਾਹੀਦੇ ਡਰਾਈਵਰਾਂ ਦੇ?
ਮਤਲਬ
ਕਿਸ ਤਰੀਕੇ ਦੇ ਕੰਮ, ਜਿਵੇਂ ਅਹ, ਕਿ ਤੇਲ ਘੱਟ, ਤੇਲ ਦੇ ਰੇਟ ਘੱਟ ਚਾਹੀਦੇ ਜਾਂ?
ਨਹੀਂ ਨਹੀਂ, ਹੁਣ ਗੱਲ ਸੁਣੋ ਯਾਰ ਮੇਰੀ, ਇੱਕ ਤਾਂ ਡੀਜ਼ਲਾਂ ਦੇ ਰੇਟ, ਠੀਕ ਹੈ ਨਾ, ਕਿੰਨੇ ਰੁਪਏ ਨੂੰ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਰੁਪਏ ਨੂੰ ਆਉਂਦਾ ਹੋਣਾ ਡੀਜ਼ਲ, ਠੀਕ ਨਹੀਂ?
ਹੂੰ ਹੂੰ
ਮੇਰੇ ਹਿਸਾਬ ਨਾਲ ਤਾਂ ਤਕਰੀਬਨ ਤਕਰੀਬਨ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ, ਪੰਜਾਹ ਸੱਠ ਰੁਪਏ ਡੀਜ਼ਲ ਆਉਂਦਾ ਹੋਣਾ, ਠੀਕ ਹੈ ਨਾ? ਵੇਚ ਕਿੰਨੇ ਰਿਹਾ ਇਹ?
ਹੂੰ
ਸਤਾਸੀ ਸਤਾਸੀ, ਅੱਸੀ ਅੱਸੀ, ਨੱਬੇ ਨੱਬੇ ਰੁਪਏ ਰੇਟ ਵੀ ਆਇਆ ਜੀ ਰਾਜਸਥਾਨ 'ਚ, ਠੀਕ ਨਹੀਂ? ਮੈਂ ਤੁਹਾਨੂੰ ਦੱਸਾਂ, ਤਰਾਨਵੇਂ ਤਰਾਨਵੇਂ ਰੁਪਏ ਵੀ ਹੈ, ਠੀਕ ਨਹੀਂ?
ਹੂੰ
ਹੁਣ ਤੁਸੀਂ ਲਾ ਲਓ ਜੀ ਹਿਸਾਬ ਕਿਤਾਬ, ਮੋਦੀ ਉਹ ਲਿਆ ਰਿਹਾ ਜਿਹੜਾ ਕੁਝ ਕਰ ਰਿਹਾ, ਠੀਕ ਨਹੀਂ?
ਅੱਛਾ, ਇਹ ਘਟਣੇ ਚਾਹੀਦੇ ਰੇਟ।
ਹਾਂ, ਡੀਜ਼ਲ ਘੱਟ, ਡੀਜ਼ਲਾਂ ਦੇ ਰੇਟ ਘਟਣੇ ਚਾਹੀਦੇ, ਭਾੜੇ ਵਧਾ ਵਧਾਉਣੇ ਚਾਹੀਦੇ ਬਾਈ।
ਹੂੰ
ਭਾੜੇ ਵੱਧ ਨਹੀਂ ਰਹੇ, ਪਾਸਿੰਗਾਂ ਵਧਾਈ ਜਾਂਦੇ।
ਹੂੰ
ਜਿਹੜੀ ਗੱਡੀ ਦੀ ਬਾਰਾਂ ਟਨ ਦੀ, ਨੌ ਟਨ ਦੀ ਪਾਸਿੰਗ ਤੇ ਉਹਦੀ ਬਾਰਾਂ ਕਰਤੀ, ਠੀਕ ਨਹੀਂ?
ਠੀਕ ਹੈ।
ਹਾਂ, ਇਹ ਮਸਲੇ ਹੱਲ ਹੋਣੇ ਚਾਹੀਦੇ। ਬਾਕੀ ਡਰਾਈਵਰਾਂ ਦੀ ਤਨਖਾਹ ਵੀ ਵਧਾਓ ਬਾਈ। ਬਾਈ ਹੋਰ ਲਾਈਨਾਂ ਪਾਈ ਨਾ ਪਾਈ ਮੇਰਾ ਵੀਰ, ਆਹ ਡਰਾਈਵਰੀ ਵਾਲੀ ਲਾਈਨਾਂ ਪਾ ਦੀ ਵਿੱਚ ਹੈਂ।
ਹੂੰ ਹੂੰ ਨਹੀਂ, ਲਾਈਵ ਲਾਈਵ ਹੀ ਚੱਲ ਰਿਹਾ, ਕੋਈ ਨਹੀਂ।
ਹਾਂ, ਜਿਹੜਾ ਖਾਣਾ ਵੀ ਇਹਨਾਂ ਦੇ। ਅੱਛਾ, ਉਹ ਵਿੱਚ ਨਾ ਉਹ ਪਾ ਦੀ ਮੇਰਾ ਵੀਰ।
ਠੀਕ
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਭੁੱਲ ਗਿਆ ਤਾਂ, ਠੀਕ ਨਹੀਂ?
ਠੀਕ।
ਆਹ ਲਾਈਨਾਂ ਪਾ ਦੀ ਮੇਰਾ ਵੀਰ। ਨਾ ਤਾਂ ਦੇਖ ਡਰਾਈਵਰਾਂ ਦੀ ਤਨਖਾਹ ਬਾਈ ਕੋਈ, ਠੀਕ ਹੈ ਨਾ, ਦਸ ਦਸ ਹਜ਼ਾਰ ਰੁਪਏ 'ਚ ਕਿਆ ਕਰੂਗਾ ਬੰਦਾ, ਠੀਕ ਹੈ ਨਾ?
ਹੂੰ ਇਹ ਵਧਣੀ ਚਾਹੀਦੀ।
ਮੈਂ ਖੁਦ ਡਰਾਈਵਰੀ ਕਰਦਾ, ਮੈਂ ਕੋਈ ਹੈ ਉਹ ਨਹੀਂ ਕਰਦਾ, ਤਾਂ ਮੈਂ ਤੁਹਾਨੂੰ ਫੋਨ 'ਤੇ ਦਿਖਾ ਦਿੰਦਾ, ਰੀਲਾਂ ਰੂਲਾਂ ਵੀ ਮੇਰੀਆਂ ਦੇਖਦੇ ਹੋਵੋਗੇ ਤੁਸੀਂ, ਆਹ ਦੇਖ, ਠੀਕ ਹੈ ਨਾ?
ਹੂੰ ਚਲੋ ਫਿਰ ਫੋਨ ਤੇ ਬਾਅਦ ਚ ਦਿਖਾ ਦਾਂ, ਟਾਈਮ ਘੱਟ ਆ, ਬਾਅਦ ਚ ਦਿਖਾ ਦਾਂਗੇ, ਕੋਈ ਨਹੀਂ, ਬਾਅਦ ਦੇ ਵਿੱਚ ਕਰ ਲੈ। ਚਲੋ ਆਪਾਂ ਬਾਅਦ ਚ ਕਰ ਲੈਂਦੇ ਆ।
ਗੱਲਬਾਤ ਹੋਰਾਂ ਨਾਲ ਕਰ ਲੈਂਦੇ ਹਾਂ, ਸਮੇਂ ਦੇ ਹਿਸਾਬ ਨਾਲ ਜੋ ਲੋਕ ਬਾਜ਼ਾਰ ਦੇ ਵਿੱਚ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ ਉਰੇ ਕੰਮ ਕਰ ਰਹੇ ਆ, ਭਾਈ ਦਾ ਇੱਕ ਇੱਕ ਮਿੰਟ ਹੀ ਲੈਣਾ ਗਾ। ਭਾਜੀ ਕੀ ਨਾਮ ਹੈ ਭਾਜੀ ਆਪਣਾ?
ਕੇਤਨ ਸ਼ਰਮਾ ਜੀ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ ਭਾਜੀ, ਲੋਕ ਸਭਾ ਚੋਣ ਆ, ਪਿਛਲੀ ਸਰਕਾਰ ਕਿਵੇਂ ਲੱਗੀ ਭਾਜੀ? ਪਹਿਲਾਂ ਵਧੀਆ ਲੱਗੀ?
ਬਹੁਤ ਵਧੀਆ ਵੀਰੇ, ਵਿਕਾਸ ਹੋਇਆ ਹੈ, ਹਰ ਪਾਸਿਓਂ ਵਿਕਾਸ ਹੋਇਆ, ਸੜਕ ਹੋ, ਰੇਲ ਮਾਰਗ ਹੋ, ਹਵਾਈ ਮਾਰਗ ਹੋ, ਦੇਸ਼ ਦਾ ਨਾਮ ਉੱਚਾ ਕਰਨ ਦਾ ਹੋਏ, ਹਰ ਇੱਕ ਫੀਲਡ 'ਚ ਕੰਮ ਹੋਇਆ।
ਠੀਕ ਹੈ। ਤੇ ਹੁਣ ਹੁਣ Punjab Punjab ਦੇ ਵਿੱਚ ਲਗਾਤਾਰ ਕੈਂਡੀਡੇਟ ਪ੍ਰਚਾਰ ਕਰ ਰਹੇ ਨੇ, ਤੇ ਤੁਹਾਡੀ ਉਮੀਦ ਕੀ ਲੱਗ ਰਹੀ ਹੈ?
ਵਿਕਾਸ ਦੇ ਨਾਮ 'ਤੇ ਵੋਟ ਦੇਵਾਂਗੇ ਜੀ। ਉਮੀਦ ਇਹੀ ਹੈ ਕਿ ਦੇਖੋ ਮੋਦੀ ਬੈਕ ਕਰੇਂਗੇ ਜੀ, ਵਾਪਸ ਹੋਏਗੀ ਸਰਕਾਰ, ਦੁਬਾਰਾ ਰਿਪੀਟ ਹੋਏਗੀ।
ਠੀਕ ਹੈ, ਹੋਰਾਂ ਨਾਲ ਕਰ ਲੈਣੇ।
ਹਾਂਜੀ।
ਭਾਜੀ ਮੌਜੂਦ ਆ, ਭਾਈ ਨਾਲ ਗੱਲ ਹੀ ਕਰ। ਭਾਈ ਕੀ ਨਾਮ ਹੈ ਜੀ ਆਪਣਾ?
ਮਨਜੀਤ ਸਿੰਘ ਹੈ ਵੀਰੇ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ ਭਾਜੀ, ਸਾਰੇ ਕੈਂਡੀਡੇਟ ਵਿਚਰ ਰਹੇ ਨੇ, ਲੋਕ ਸਭਾ ਚੋਣ ਆ, ਪਿਛਲੀ ਸਰਕਾਰ ਕਿਵੇਂ ਲੱਗੀ ਭਾਜੀ? ਭਾਈ
ਸਰਕਾਰਾਂ ਦਾ ਦੇਖੋ ਐਵੇਂ ਹੀ ਹੈ, ਇੱਕ ਤਾਂ ਦੇਖੋ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਠੀਕ ਹੈ, ਚਿੱਟਾ ਸਰੇਆਮ ਵਿਕ ਰਿਹਾ, ਠੀਕ ਹੈ, ਅਤੇ ਭਈਆਵਾਦ ਬਹੁਤ ਜ਼ਿਆਦਾ ਹੋ ਗਿਆ, ਗੁੰਡਾਗਰਦੀ ਬਹੁਤ ਜ਼ਿਆਦਾ ਹੋ ਗਈ, ਦਿਨ ਦਿਹਾੜੇ ਗੋਲੀਆਂ ਚੱਲਦੀਆਂ, ਠੀਕ ਹੈ, ਕੁਛ ਵੀ ਸਹੀ ਨਹੀਂ ਹੋਇਆ ਹੈਗਾ, ਠੀਕ ਹੈ।
ਠੀਕ ਹੈ।
ਜਿਹੜੀ ਪਾਰਟੀ ਆਉਂਦੀ ਹੈ ਖਾਣ ਵਾਲੀ ਆਉਂਦੀ ਹੈ। ਹੁਣ ਧਰਨੇ ਦੇਖ ਲਓ, ਠੀਕ ਹੈ, ਧਰਨਿਆਂ 'ਤੇ ਨਾ ਕੋਈ ਲੀਡਰ ਪਹੁੰਚ ਰਿਹਾ, ਨਾ ਕੋਈ ਐਮ ਐਲ ਏ ਪਹੁੰਚਦਾ, ਠੀਕ ਹੈ। ਬਹੁਤ ਬੁਰਾ ਹਾਲ ਕੀਤਾ ਹੋਇਆ, ਬਹੁਤ ਜ਼ਿਆਦਾ ਆਪਣੇ Punjab ਦਾ।
ਉਹ ਕੋਈ ਹੁਣ ਤੱਕ ਕੋਈ ਸਹੀ ਪਾਰਟੀ ਆਈ ਕਿ Punjab ਦੇ ਲਈ ਜਾਂ ਭਾਰਤ ਲਈ ਕੋਈ ਕੋਈ ਲੱਗੀ ਹੋਵੇ ਤੁਹਾਡੇ ਮੁਤਾਬਕ?
ਸਹੀ ਪਾਰਟੀ ਵੀਰੇ ਦੇਖੋ, ਮੈਨੂੰ ਤਾਂ ਮੇਰੀ ਉਣੱਤੀ ਸਾਲ ਉਮਰ ਹੈ, ਹੁਣ ਤੱਕ ਮੈਨੂੰ ਤਾਂ ਕੋਈ ਲੱਗੀ ਨਹੀਂ ਹੈ ਸਹੀ ਪਾਰਟੀ, ਠੀਕ ਹੈ। ਵੋਟਾਂ ਵੇਲੇ ਆਉਂਦੇ ਹੈ, ਠੀਕ ਹੈ, ਵਾਅਦੇ ਵੀ ਕਰਦੇ ਆ, ਬਹੁਤ ਕੁਛ ਕਰਦੇ ਆ, ਪਰ ਕੋਈ ਵੀ ਸਿਰੇ ਨਹੀਂ ਚੜ੍ਹਦਾ ਹੈਗਾ।
ਠੀਕ ਹੈ ਭਾਈ, ਵਿਚਾਰ ਲੋਕਾਂ ਦੇ ਸੁਣ ਲੈਂਦੇ ਆ, ਤੇ ਭਾਜੀ ਹੋਰੀ ਕਹਿੰਦੇ ਕਿ ਪਾਰਟੀ ਜੋ ਵੀ ਆਉਂਦੀ ਆ ਲੋਕਾਂ ਦੇ ਵਿੱਚ ਬਾਅਦ ਦੇ ਵਿੱਚ ਵਿਚਰਦੇ ਨੇ ਅਤੇ ਲੋਕਾਂ ਦੇ ਲਈ ਕੰਮ ਨਹੀਂ ਕਰਦੇ।
ਹਾਂਜੀ।
ਭਾਜੀ ਬੈਠੇ ਹੋਏ ਆ, ਗਾਹਕ ਨੂੰ ਉਡੀਕ ਰਿਹਾ, ਅਸੀਂ ਆ ਗਏ। ਕੀ ਨਾਮ ਹੈ ਭਾਜੀ ਆਪਣਾ?
ਅਭਿਲਾਸ਼।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ ਭਾਜੀ, ਹਨਾ, ਤੇ ਬਹੁਤ ਸਾਰੇ ਕੈਂਡੀਡੇਟ ਵਿਚਰ ਵੀ ਰਹੇ, ਲੋਕ ਸਭਾ ਚੋਣ ਆ, ਪਿਛਲੀ ਸਰਕਾਰ ਕਿਵੇਂ ਲੱਗੀ ਭਾਜੀ?
ਪਿਛਲੀ ਸਰਕਾਰ ਮੋਦੀ ਸਰਕਾਰ ਵਧੀਆ ਸਰਕਾਰ ਲੱਗੀ।
ਠੀਕ ਹੈ।
ਬਹੁਤ ਕੰਮ ਕਰਿਆ ਮੋਦੀ ਸਰਕਾਰ ਨੇ।
ਕੋਈ ਕਿਹੜਾ ਕੰਮ ਵਧੀਆ ਲੱਗਿਆ ਭਾਈ ਹੁਣ ਤੱਕ ਦਾ?
ਸਾਰੇ ਹੀ ਵਧੀਆ ਕਰੇ, ਕਿਸੇ ਸਰਕਾਰ ਨੇ ਕੰਮੇ ਨਹੀਂ ਕਰੇ।
ਜਹਾਂ ਛੇ ਘੰਟੇ ਲੱਗਦੇ ਵਹਾਂ ਤਿੰਨ ਘੰਟੇ ਪਹੁੰਚਦਾ ਬੰਦਾ।
ਮੋਦੀ ਨੇ ਇੰਨੀ ਸੜਕਾਂ ਬਣਾਤੀਆਂ, ਸਾਰਾ ਕੁਛ ਕੰਮ ਵਧੀਆ ਕੰਮ ਕੀਤਾ ਮੋਦੀ ਨੇ।
ਸੜਕਾਂ ਐਡੀ ਵਧੀਆ ਬਣ ਗਈ।
ਠੀਕ ਹੈ।
ਇਹ ਵੀ ਮੈਂ ਅਯੋਧਿਆ ਜੀ ਬਾਈ ਰੋਡ ਜਾ ਕੇ ਆਇਆ।
ਹਾਂਜੀ।
ਤੁਹਾਡਾ ਕੀ ਨਾਮ ਭਾਈ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਵੀਰ ਜੀ।
ਤੇ ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਇਲੈਕਸ਼ਨ ਆ ਰਹੇ ਆ, ਤੇ ਪਿਛਲੀ ਸਰਕਾਰ ਕਿਵੇਂ ਲੱਗੀ?
ਵੀਰ ਜੀ ਦੇਖੋ, ਮੇਰੀ ਗੱਲ ਸੁਣੋ, ਮੇਰੀ ਸੱਠ ਸਾਲ ਉਮਰ ਹੋ ਗਈ ਹੈ। ਮੰਨੇ ਅਕਾਲੀ ਦਲ ਨੂੰ ਵੀ ਵੋਟ ਪਾਇਆ, ਮੰਨੇ ਕਾਂਗਰਸ ਨੂੰ ਵੀ ਵੋਟ ਪਾਇਆ, ਠੀਕ ਹੈ ਨਾ। ਐਤਕੀ ਮੂਡ ਨਹੀਂ ਹੈ ਪਾਣੇ ਦਾ। ਐਤਕੀ ਆਪਾਂ ਕਹਿੰਦੇ ਵੀ ਜਿਹੜਾ ਦਿੱਲੀ 'ਚ ਹੈ ਨਾ, ਅਗਰ ਉਹਦਾ ਬੰਦਾ ਜਿੱਤੇਗਾ ਤਾਂ ਇੱਥੇ ਕੰਮ ਹੋਣਗੇ। ਇੱਥੇ ਹੁਣ ਮਹਾਰਾਣੀ ਪ੍ਰਨੀਤ ਕੌਰ ਖੜੀ ਹੈ ਬੀਜੇਪੀ ਦੀ ਟਿਕਟ 'ਤੇ, ਮੈਂ ਉਹਨੂੰ ਵੋਟ ਪਾਵਾਂਗਾ ਤਾਂ ਕਿ ਉੱਪਰ ਤੇ ਨੀਚੇ ਤੱਕ ਸਾਰੇ ਕੰਮ ਬਣਨ। ਐਡੀ ਵਧੀਆ ਰੋਡਾਂ ਬਣ ਗਈਆਂ, ਨਜ਼ਾਰਾ ਆ ਜਾਂਦਾ। ਜਿੱਥੇ ਸਾਡੇ ਛੇ ਘੰਟੇ ਲੱਗਦੇ ਸੀ, ਤਿੰਨ ਘੰਟੇ 'ਚ ਪਹੁੰਚਦੇ ਆ। ਸਾਨੂੰ ਸਭ ਤੋਂ ਪਹਿਲਾਂ ਇਹ ਸਹੂਲਤ ਮਿਲੀ ਹੈ। ਜਿੱਥੇ ਮਰਜ਼ੀ ਬੇਖੌਫ ਹੋ ਕੇ ਚਲੀ ਜਾਈਏ, ਚਾਹੇ Punjab ਹੈ ਚਾਹੇ ਯੂਪੀ, ਜਿੱਥੇ ਮਰਜ਼ੀ ਘੁੰਮ ਲਓ, ਕੋਈ ਡਰ ਭੈ ਵਾਲੀ ਗੱਲ ਨਹੀਂ ਰਹੀ ਹੈ। ਸਰਕਾਰ ਬਹੁਤ ਵਧੀਆ ਹੈ, ਬਹੁਤ ਅੱਛੇ ਕੰਮ ਹੈ। ਮਹਿੰਗਾਈ ਕੁਛ ਨਹੀਂ, ਜਿਹਨੇ ਕੰਮ ਨਹੀਂ ਕਰਨਾ ਉਸ ਵਾਸਤੇ ਮਹਿੰਗਾਈ ਹੈ, ਜਿਹਨੇ ਕੰਮ ਕਰਨਾ ਉਸਨੂੰ ਕੋਈ ਮਹਿੰਗਾਈ ਨਹੀਂ ਹੈਗੀ। ਕਈ ਕਾਸਟ ਕੀ ਮਹਿੰਗਾਈ ਹੈ, ਕਈ ਚੀਜ਼ ਸਸਤੀ ਹੈ, ਸਭ ਚੀਜ਼ ਸਸਤੀ ਹੈ। ਬੰਦਾ ਕੰਮ ਕਰਨੇ ਆਉਣਾ ਚਾਹੀਦਾ, ਜਿਹਨੇ ਕੰਮ ਨਹੀਂ ਕਰਨਾ ਉਸ ਵਾਸਤੇ ਮਹਿੰਗਾਈ ਹੈ।
ਠੀਕ ਹੈ।
ਹੋਰਾਂ ਦੇ ਵਿਚਾਰ ਜਾਣ ਲੈਂਦੇ ਹਾਂ। ਬਾਜ਼ਾਰ ਦੇ ਵਿੱਚ ਜੋ ਦੁਕਾਨਦਾਰ ਨੇ ਜਾਂ ਲੋਕ ਆ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਵਿਚਾਰ ਅ, ਸਰਕਾਰ ਦੇ ਪ੍ਰਤੀ ਉਹ ਰੱਖਦੇ ਨੇ। ਤਾਂ ਇੱਥੇ ਜੋ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਵਿਚਾਰ ਜਾਣ ਲੈਂਦੇ। ਭਾਜੀ ਬੈਠੇ ਹੋਏ, ਭਾਈ ਨਾਲ ਗੱਲ- ਭਾਈ ਕੀ ਨਾਮ ਹੈ ਜੀ? ਕਿ ਫੋਨ ਤੇ ਗੱਲ ਕਰ ਰਹੇ? ਗੱਲਬਾਤ ਹੋਰਾਂ ਦੇ ਨਾਲ। ਭਾਈ ਖੜੇ ਆ, ਇਹਨਾਂ ਨੂੰ ਪੁੱਛਦੇ। ਕੀ ਨਾਮ ਹੈ ਜੀ?
ਤਰਸੇਮ।
ਚੋਣਾਂ ਆ ਰਹੀਆਂ ਦੋ ਹਜ਼ਾਰ ਚੌਵੀ ਲੋਕ ਸਭਾ, ਸਰਕਾਰ ਕਿਵੇਂ ਲੱਗੀ ਭਾਈ ਪਿਛਲੀ?
ਬਸ ਠੀਕ ਹੀ ਰਹੀ ਆ, ਜਿਹੇ ਜੀ ਹੈ, ਨਾ ਠੀਕ ਨਾ ਨਹੀਂ, ਕੋਈ ਨਹੀਂ ਕੰਮ ਕਰ ਰਹੀ ਉਰੇ।
ਅੱਛਾ, ਕੰਮ ਕਿਹੜਾ ਕੰਮ ਹੋਣਾ ਕੰਮ ਕਿਹੜਾ ਹੋਣਾ ਚਾਹੀਦਾ ਜੀ ਤੁਹਾਡੇ ਮੁਤਾਬਕ?
ਅਸੀਂ ਤਾਂ ਦਿਹਾੜੀ ਕਰਕੇ ਹੀ ਖਾ ਰਹੇ ਹਾਂ। ਹਾਂ, ਸ਼ਹਿਰ ਦੇ ਤਾਂ ਹੋਣਾ ਚਾਹੀਦਾ ਵਧੀਆ ਕੰਮ।
ਕੰਮ ਕਿਹੜਾ ਹੋਣਾ ਚਾਹੀਦਾ? ਹੂੰ ਤੇ ਲੋਕਾਂ ਦੇ ਕਿਹੜੇ ਹੋਣੇ ਚਾਹੀਦੇ ਆ?
ਤੇ ਲੋਕਾਂ ਨੌਕਰੀਆਂ ਦਾ ਕਿਹਨਾਂ ਕੋਈ ਦੇਵੇ, ਸਾਡੇ ਤਾਂ ਉਰੇ ਬਨੂੜ 'ਚ ਕਿਸੇ ਨੂੰ ਸਾਨੂੰ ਤਾਂ ਆਮ ਪਾਰਟੀ ਵਾਲੇ ਕਿਸੇ ਨੇ ਦਿੱਤੀ ਨੌਕਰੀ ਮੇਰੇ ਖਿਆਲ ਮਾ।
ਅੱਛਾ, ਨੌਕਰੀ ਮਿਲਣੀ ਚਾਹੀਦੀ ਹੈ।
ਹਾਂ ਹਾਂ।
ਠੀਕ ਹੈ ਜੀ। ਗੱਲਬਾਤ ਗੱਲਬਾਤ ਹੋਰਾਂ ਨਾਲ ਕਰ ਲੈਂਦੇ ਹਾਂ। ਭਾਜੀ ਹੋਰੀ ਬੈਠੇ ਨੇ। ਭਾਜੀ ਕੀ ਨਾਮ? ਬੜੀ ਸੋਹਣੀ ਪੱਗ ਬੰਨੀ ਪਹਿਲਾਂ ਤਾਂ।
ਬਸ ਵਧੀਆ ਜੀ, thank you ਜੀ।
ਕੀ ਨਾਮ ਭਾਜੀ ਆਪਣਾ?
ਤੇਜਿੰਦਰ ਜੀ।
ਅ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ, ਲੋਕ ਸਭਾ ਚੋਣ, ਪਤਾ ਹੋਊਗਾ ਕਿਉਂਕਿ ਸੋਸ਼ਲ ਮੀਡੀਆ ਤੇ ਵੇਖ ਹੀ ਰਹੇ ਹੋਵੋਗੇ ਹਨਾ। ਤੇ ਪ- ਸਰਕਾਰ ਕਿਵੇਂ ਲੱਗੀ ਭਾਈ ਪਿਛਲੀ ਪਹਿਲਾਂ ਤਾਂ?
ਬਸ ਠੀਕ ਹੈ ਜੀ।
ਠੀਕ ਕਿਵੇਂ ਦੀ?
ਬਸ ਠੀਕ ਠੀਕ ਹੈ, ਠੀਕ ਠੀਕ ਹੈ। ਜੋ ਸੀਗਾ ਨਾ ਕਿ ਜਿਸ ਉਸ ਨਾਲ ਆਏ ਸੀਗੇ ਕਿ ਹਾਂ ਬੜਾ ਅੱਛਾ ਕਰਨਗੇ, ਉਹ ਕੁਛ ਨਹੀਂ।
ਹੂੰ
ਖਾਸ ਕਰ ਆਪਣਾ ਬਨੂੜ ਏਰੀਆ ਬਹੁਤਾ ਕੁਛ ਨਹੀਂ ਹੈਗਾ।
ਹੂੰ ਕਿਹੜਾ ਕੰਮ ਹੋਣਾ ਚਾਹੀਦਾ ਬਨੂੜ ਦਾ, ਜੇ ਤ- ਤੁਸੀਂ ਸ਼ਬਦਾਂ ਦੇ ਵਿੱਚ ਸਮਝਾਉਣਾ ਚਾਹੋ ਤਾਂ?
ਕਾਫੀ ਕੰਮ ਨੇ ਜੀ, ਖਾਸ ਕਰ ਆਪਣਾ ਜਿਵੇਂ ਤਹਿਸੀਲ ਦੇ ਕੰਮ ਨੇ, ਇਹ ਬੜੇ ਰੁਕਦੇ ਨੇ, ਬਹੁਤ ਰੁਕੇ ਹੋਏ ਨੇ।
ਹੂੰ ਰੁਕੇ ਹੋਏ ਨੇ। ਸਰਕਾਰ ਹੁਣ ਤੱਕ ਕੋਈ ਵਧੀਆ ਲੱਗੀ ਹੋਵੇ?
ਬਸ ਅਜੇ ਤੱਕ ਤਾਂ ਫਿਲਹਾਲ ਨਹੀਂ, ਨਹੀਂ ਅਜੇ ਨਹੀਂ ਜੱਚੀ।
ਹੋਏ ਤਾਂ ਕੋਈ ਨਹੀਂ ਜਿੱਤ। ਠੀਕ ਹੈ ਭਾਈ, ਤੁਹਾਡਾ ਕੀ ਨਾਮ ਹੈ?
ਕਿਰਪਾਲ ਸਿੰਘ।
ਅ, ਚੌਵੀ ਦੀ ਚੋਣ ਆ ਰਹੀ, ਭਾਜੀ ਹੋਰੀ ਨੇ ਵੀ ਆਪਣੇ ਵਿਚਾਰ ਦੱਸੇ, ਤੇ ਸਰਕਾਰ ਕਿਵੇਂ ਲੱਗੀ ਭਾਜੀ?
ਬਸ ਇਹੀ ਕੁਛ ਹੈ ਭਾਜੀ, ਆਹੀ ਸੇਮ ਹੈ, ਸੇਮ ਹੈ ਜੀ।
ਅੱਛਾ, ਕੋਈ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਚਾਹੋ ਕੋਈ ਗੱਲ
ਆਹੀ ਚੀਜ਼ ਭਾਜੀ, ਕੋਈ ਕੰਮ ਨਹੀਂ ਹੁੰਦੇ ਇਹੀ ਐਨ ਓ ਸੀ ਵਗੈਰਾ ਦੇ ਸਾਰੇ ਰਜਿਸ ਹਾਂਜੀ ਹਾਂ, ਸਾਰੇ ਤਹਿਸੀਲਾਂ ਦੇ ਵਿੱਚ ਸਾਰੇ ਕੰਮ ਰੁਕੇ ਹੋਏ ਨੇ ਜੀ।
ਕਿਸ ਤਰੀਕੇ ਦੇ ਭਾਜੀ? ਅੱਛਾ, ਇਹ ਦਿੱਕਤ ਆ ਰਹੀ ਹੈ ਤਹਿਸੀਲਾਂ ਅੱਛਾ, ਇਹ ਹੋਣੀ ਚਾਹੀਦੀ ਹੈ।
ਹਾਂਜੀ ਹਾਂ, ਬਿਲਕੁਲ।
ਤੇ ਅ, ਕੋਈ ਪਾਰਟੀ ਵਧੀਆ ਲੱਗੀ ਭਾਈ ਹੁਣ ਤੱਕ, ਜੇ ਕੋਈ ਜਿਹਨੇ ਕੰਮ ਕੀਤੇ ਹੋਣ?
ਹਾਲੇ ਤੱਕ ਤਾਂ ਕੋਈ ਨਹੀਂ ਹੈ ਜੀ।
ਹਜੇ ਤੱਕ ਕੋਈ ਵੀ ਨਹੀਂ।
ਨਹੀਂ।
ਠੀਕ ਹੈ ਭਾਈ, ਹੋਰਾਂ ਨਾਲ ਗੱਲਬਾਤ ਕਰ। ਭਾਈ ਬੈਠੇ ਆ ਮੁੰਡਾ। ਕੀ ਨਾਮ ਹੈ ਭਾਈ?
ਰਿਤਿਕ ਵੀ।
ਵੋਟ ਪਾਈ ਕਦੇ ਹੁਣ ਤੱਕ?
ਨਾ ਜੀ।
ਬ- ਬਣੀ ਵੀ ਹੈ? ਬਣੀ ਵੀ ਨਹੀਂ, ਬਣੀ ਵੀ ਨਹੀਂ ਹਜੇ।
ਬਣੇਗੀ ਹੋਣੀ। ਨਾ।
ਤੇ ਅ, ਵੈਸੇ ਪੋਲਿਟਿਕਸ ਦੀ ਨੌਲੇਜ ਰੱਖਦੇ ਹੋ?
ਹਾਂ ਜੀ।
ਕੋਈ ਵਧੀਆ ਲੱਗੀ ਹੁਣ ਤੱਕ ਪਾਰਟੀ?
ਨਾ ਜੀ।
ਨਹੀਂ ਵਧੀਆ ਲੱਗੀ। ਠੀਕ ਹੈ, ਠੀਕ। ਗੱਲਬਾਤ ਹੋਰਾਂ ਨਾਲ ਕਰ ਲੈਂਦੇ ਆ। ਭਾਜੀ ਹੋਰਾਂ ਨੇ ਤਹਿਸੀਲਾਂ ਦਾ ਮੁੱਦਾ ਚੱਕਿਆ ਕਿ ਤਹਿਸੀਲਾਂ ਦੇ ਕੰਮ ਹੋਣੇ ਚਾਹੀਦੇ, ਤਹਿਸੀਲਾਂ ਬੰਦ ਪਈਆਂ ਨੇ। ਤਾਂ ਹੋਰਾਂ ਤੋਂ ਵੀ ਵਿਚਾਰ ਜਾਣ ਲੈਂਦੇ ਆ ਕੀ ਵਿਚਾਰ ਉਹ ਸਰਕਾਰ ਦੇ ਪ੍ਰਤੀ ਰੱਖ ਰਹੇ ਨੇ ਅਤੇ ਸਰਕਾਰ ਦੇ ਰਵੱਈਏ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਕੁਛ ਵੀਰ ਮੌਜੂਦ ਨੇ ਬਾਜ਼ਾਰ ਦੇ ਵਿੱਚ, ਭਾਈ ਹੋਰੀ ਬੈਠੇ। ਭਾਜੀ ਕੀ ਨਾਮ ਹੈ ਜੀ?
My name Ravinder Singh.
ਤੇ ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਲੋਕ ਸਭਾ ਚੋਣ ਆ, ਸਰਕਾਰ ਕਿਵੇਂ ਦੀ ਲੱਗੀ ਭਾਈ ਪਿਛਲੀ?
ਵੀਰੇ, ਹੁਣ ਕੀ ਦੱਸਾਂ ਤੁਹਾਨੂੰ।
ਸ਼ਬਦਾਂ ਦੇ ਵਿੱਚ ਕੁਛ ਤਾਂ ਬਿਆਨ ਕਰਨਾ ਚਾਹੋ, ਕਿਵੇਂ ਦੀ ਲੱਗੀ?
ਲੱਗੀ, ਮਾੜੀ ਲੱਗੀ?
ਵੈਸੇ ਵੀਰੇ, ਸਰਕਾਰ ਤਾਂ ਸਾਰੀ ਆਪਣੇ ਵਾਸਤੇ ਬਣੀ ਵੀ ਹੈ, ਸਾਡੇ ਵਾਸਤੇ ਨਹੀਂ ਬਣੀ ਵੀ। ਵੈਸੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰ ਕੀ ਕੁਝ ਕਰ ਰਹੀ ਹੈ। ਦੇਖੋ,
ਕੰਮ ਕਿੱਦਾਂ ਦਾ ਹੋਣਾ ਚਾਹੀਦਾ ਭਾਜੀ ਵੈਸੇ?
ਕੰਮ ਤਾਂ ਵੀਰ ਜੀ ਸਰਕਾਰ ਆਪਣੀ ਮਰਜ਼ੀ ਤੋਂ ਕਰ ਰਹੀ ਹੈ, ਸਾਡੀ ਮਰਜ਼ੀ ਚੱਲਦੀ ਨਹੀਂ ਹੈਗੀ। ਗਰੀਬ ਬੰਦੇ ਦੀ ਕਿੱਥੇ ਮਰਜ਼ੀ ਚੱਲਦੀ ਅੱਜ ਕੱਲ੍ਹ?
ਠੀਕ ਹੈ, ਕਿਹੜਾ ਕੰਮ ਹੋਣਾ ਚਾਹੀਦਾ ਵੀ ਸਰਕਾਰ ਜਿਹੜੀ ਵੀ ਆਉਂਦੀ ਹੈ ਤੁਹਾਡੇ ਮੁਤਾਬਕ, ਸ਼ਬਦਾਂ ਦੇ ਵਿੱਚ ਬਿਆਨ ਕਰਨਾ ਚਾਹੋ?
ਵੀਰੇ, ਕੰਮ ਵਧੀਆ ਹੋਣਾ ਚਾਹੀਦਾ ਵੀ ਦੂਜੇ ਬੰਦੇ ਨੂੰ ਵਧੀਆ ਲੱਗੇ ਵੀ ਸਰਕਾਰ ਕੁਝ ਕਰ ਰਹੀ ਹੈ। ਆਮ ਬੰਦੇ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਅੱਜ। ਸਰਕਾਰ ਆਪਣਾ ਹੀ ਭਲਾ ਸੋਚਦੀ, ਸਾਡਾ ਕਿੱਥੇ ਸੋਚਦੀ ਹੈ।
ਤੁਹਾਡਾ ਕਿਹੜਾ ਬਾਈ?
ਮੇਰਾ ਜਸਪ੍ਰੀਤ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ, ਲੋਕ ਸਭਾ ਚੋਣ ਆ, ਸਰਕਾਰ ਕਿਵੇਂ ਲੱਗੀ ਭਾਈ ਪਿਛਲੀ?
ਸਰਕਾਰ ਠੀਕ ਠਾਕ ਜੀ ਯਾਰ, ਠੀਕ ਹੈ।
ਠੀਕ ਹੈ, ਕਿਹੜੇ ਕੰਮ ਤੋਂ ਠੀਕ ਲੱਗੀ?
ਹਾਂ, ਸਰਕਾਰ ਠੀਕ। ਬਸ ਠੀਕ ਠਾਕ ਹੈ ਕੰਮ, ਕੀ ਕਹੀਏ ਹੁਣ।
ਕੋਈ ਸ਼ਬਦਾਂ ਦੇ ਵਿੱਚ ਗੱਲ ਆਖੋ ਕੋਈ।
ਸ਼ਬਦ ਨਹੀਂ ਹੈਗਾ, ਕੋਈ ਸ਼ਬਦ ਨਹੀਂ ਹੈਗਾ।
ਠੀਕ ਹੈ, ਮੁੰਡਾ ਬੈਠਾ ਹੈ, ਇਹਨਾਂ ਨਾਲ ਗੱਲ। ਕੀ ਨਾਮ ਹੈ? ਪਹਿਲਾਂ ਹੀ ਸ਼ਰਮਾ ਗਏ। ਤੁਹਾਡਾ ਕੀ ਨਾਮ ਹੈ ਜੀ?
ਸ਼ਿਵ।
ਹਾਂ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਰਹੇ ਆ, ਪਿਛਲੀ ਸਰਕਾਰ ਕਿਵੇਂ ਲੱਗੀ ਜੀ?
ਪਿਛਲੀ ਸਰਕਾਰ ਕਿਹੜੀ ਕਹਿ ਰਹੇ ਹੈ?
ਕੇਂਦਰ ਦੀ ਸਰਕਾਰ। ਕੇਂਦਰ।
ਕੇਂਦਰ ਕੀ ਸਰਕਾਰ ਬਿਲਕੁਲ ਠੀਕ ਨਹੀਂ।
ਅੱਛਾ,
ਨਾ ਕੋਈ ਰੋਜ਼ਗਾਰ, ਕੁਛ ਨਹੀਂ ਹੈ, ਨਾ ਕੋਈ ਵਿਕਾਸ, ਨਾ ਕੋਈ ਰੋਜ਼ਗਾਰ, ਕੁਛ ਨਹੀਂ ਹੈ।
ਹੂੰ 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 ਤੇ ਜਿਹੜੀ ਨਵੀਂ ਬਣੇ ਉਹ ਕਿੱਦਾਂ ਦਾ ਕੰਮ ਕਰੇ, ਤੇ ਜੋ ਜਿਹੜੀ ਵੀ ਆਉਂਦੀ ਆ ਕਿਹੜਾ ਕੰਮ ਪਹਿਲ ਦੇ ਆਧਾਰ ਤੇ ਕਰੇ?
ਪਹਿਲੀ ਗੱਲ ਤਾਂ ਰੋਜ਼ਗਾਰ ਹੋਣਾ ਚਾਹੀਦਾ, ਦੂਸਰੀ ਗੱਲ ਵਿਕਾਸ, ਹਾਂ, ਨਾਲੇ ਕਿਸਾਨਾਂ ਬਾਰੇ ਸੋਚਣਾ ਚਾਹੀਦਾ ਜੀ।
ਹੂੰ ਵਿਕਾਸ ਹੋਣਾ ਚਾਹੀਦਾ, ਉਹਨਾਂ ਬਾਰੇ ਸੋਚਣਾ ਚਾਹੀਦਾ। ਤੇ ਕਿਹੜੀ ਸਰਕਾਰ ਤੋਂ ਉਮੀਦ ਰੱਖ ਰਹੇ ਹੋ ਕਿ ਕੋਈ ਵਧੀਆ ਲੱਗੀ ਹੁਣ ਤੱਕ?
ਹੁਣ ਤੱਕ ਆਪਾਂ ਨੂੰ ਤਾਂ ਆਮ ਆਦਮੀ ਪਾਰਟੀ ਵਧੀਆ ਲੱਗੀ ਹੈ ਜੀ।
ਠੀਕ ਹੈ, ਠੀਕ ਹੈ। ਗੱਲਬਾਤ ਹੋਰਾਂ ਨਾਲ ਕਰ ਲੈਂਦੇ ਆ, ਆਪਣੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ ਭਾਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਜੀ?
ਸੰਜੂ।
ਤੇ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੇ ਆ, ਕੀ ਕਹਿਣਾ ਚਾਹੋਗੇ, ਕਿਹੜੀ ਸਰਕਾਰ ਵਧੀਆ ਲੱਗੀ ਹਾਂਜੀ, ਬੋਲ ਹੀ ਰਹੇ ਭਾਈ।
ਮੈਨੂੰ ਯਾਦ।
ਗੱਲਬਾਤ ਹੋਰਾਂ ਨਾਲ ਕਰ ਲੈਂਦੇ ਆ, ਕੀ ਵਿਚਾਰ ਰੱਖਦੇ ਨੇ ਇਲੈਕਸ਼ਨ ਦੇ ਪ੍ਰਤੀ। ਭਾਜੀ ਹੋਰੀ ਬੈਠੇ ਗਾਹਕ ਨੂੰ ਉਡੀਕ ਲੈਂਦੇ ਆ, ਅਸੀਂ ਆ ਜਾਂਦੇ ਹਾਂ। ਕੀ ਨਾਮ ਹੈ ਜੀ ਆਪਣਾ?
ਰਜਿੰਦਰ ਕੁਮਾਰ।
ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਆ ਰਹੇ ਆ, ਤੇ ਕਿਵੇਂ ਦੀ ਲੱਗੀ ਪਿਛਲੀ ਸਰਕਾਰ ਪਹਿਲਾਂ ਦੀ?
ਸਰਕਾਰ ਤਾਂ ਅੱਛੀ ਰਹੀ ਹੈ।
ਅੱਛੀ ਰਹੀ ਹੈ।
ਹਾਂ,
ਕੁਝ ਸ਼ਬਦਾਂ 'ਚ ਬਿਆਨ ਕਰੋ, ਕਿਹੜਾ ਕੰਮ ਵਧੀਆ ਲੱਗਿਆ ਉਹਨਾਂ ਦਾ?
ਕੰਮ ਤਾਂ ਸਾਰੇ ਦੇਸ਼ ਦੀ ਸਾਖ ਬਣੀ ਹੈ ਬਾਹਰਲੇ ਦੇਸ਼ਾਂ 'ਚ, ਬਾਕੀ ਵਿਕਾਸ ਵੀ ਬਹੁਤ ਹੋਇਆ।
ਹੂੰ ਇਹ ਕੰਮ ਵਧੀਆ ਲੱਗਿਆ।
ਹਾਂ,
ਤੇ ਕਿਸ Punjab ਦੇ ਵਿੱਚ
Punjab ਦਾ ਤਾਂ ਅਜੇ ਕੋਈ ਪਤਾ ਨਹੀਂ ਹੈ। ਤਿੰਨੇ ਪਾਰਟੀ, ਜਿਹੜੀ ਆਮ ਪਾਰਟੀ ਵੀ ਹੈ, ਕਾਂਗਰਸ ਵੀ, ਸਾਰੀਆਂ ਜ਼ੋਰ ਮਾਰ ਰਹੀਆਂ। Punjab ਦਾ ਤਾਂ ਅਜੇ ਕੁਛ ਨਹੀਂ ਪਤਾ।
ਕੁਛ ਵੀ ਨਹੀਂ ਪਤਾ। ਠੀਕ ਹੈ ਜੀ, ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ, ਜੋ ਦੁਕਾਨ ਜੋ ਬਾਜ਼ਾਰ ਦੇ ਵਿੱਚ ਲੋਕ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਭਾਜੀ ਨਾਲ ਗੱਲਬਾਤ ਕਰ ਲੈਂਦੇ। ਭਾਜੀ, ਕੀ ਨਾਮ ਹੈ ਜੀ?
ਮਨਦੀਪ ਸਿੰਘ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਰਹੇ ਆ, ਪਿਛਲੀ ਸਰਕਾਰ ਕਿਵੇਂ ਲੱਗੀ ਭਾਜੀ?
ਕਿਹੜੀ, Punjab ਦੀ ਕਿ ਕੇਂਦਰ ਦੀ?
ਨਹੀਂ, ਕੇਂਦਰ ਦੀ ਭਾਜੀ। ਹਾਂਜੀ।
ਬਸ ਦੁਕਾਨਦਾਰਾਂ ਦਾ ਬੁਰਾ ਹਾਲ ਹੈ।
ਅੱਛਾ ਜੀ।
ਦੁਕਾਨਦਾਰਾਂ ਦੀ ਕੋਈ ਜ਼ਿੰਦਗੀ ਨਹੀਂ ਹੈ ਇਸ ਟਾਈਮ।
ਨਹੀਂ, ਕੀ ਕੰਮ ਹੋਣਾ ਚਾਹੀਦਾ, ਕਿਹੜੇ ਪਾਸੋਂ ਦੁਕਾਨਦਾਰ ਦਾ ਬੁਰਾ ਹਾਲ ਹੋ ਰਿਹਾ, ਕਰਨ ਮਸਲਾ ਹੱਲ?
ਨਹੀਂ, ਜੀ ਐਸ ਟੀ ਲਗਾਤਾ, ਠੀਕ ਹੈ, ਹੋਰ ਬਹੁਤ ਮੁਸ਼ਕਲਾਂ ਹੈ ਜਿਹੜੀ ਦੁਕਾਨਦਾਰ ਦੀ ਕੋਈ ਨਹੀਂ ਸੁਣੀ ਜਾ ਰਹੀ, ਕਿੱਥੇ ਵੀ ਨਹੀਂ ਸੁਣੀ ਜਾ ਰਹੀ।
ਹੂੰ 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 ਅੱਛਾ, ਉਹ ਸੁਣਨੀ ਚਾਹੀਦੀ ਹੈ।
ਹਾਂਜੀ।
ਉਮੀਦ ਕਿਹਦੀ ਲੱਗ ਰਹੀ ਹੈ ਹੁਣ ਨਵੀਂ?
ਰਲੀ ਮਿਲੀ ਸਰਕਾਰ ਬਣੇਗੀ, ਹਲੇ ਕੋਈ ਪਤਾ ਨਹੀਂ ਲੱਗਦਾ।
ਅੱਛਾ, ਰਲੀ ਮਿਲੀ ਬਣੀ, ਠੀਕ ਹੈ।
ਹਾਂਜੀ ਹਾਂਜੀ।
ਅ, ਤਾਂ ਬਹੁਤ ਸਾਰੇ ਲੋਕਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਵਿਚਾਰਾਂ ਦੇ ਵਿੱਚ ਹਰ ਪਾਰਟੀ ਦਾ ਨਾਮ ਲਿੱਤਾ ਗਿਆ ਅਤੇ ਕਿਤੇ ਨਾ ਕਿਤੇ ਸਰਕਾਰਾਂ ਦੇ ਵਿਕਾਸ ਕਾਰਜਾਂ ਤੇ ਵੀ ਸਵਾਲ ਖੜੇ ਕੀਤੇ ਕਿ ਕੁਝ ਵੀ ਕਰ ਰਹੇ ਨੇ, ਕੁਝ ਨਹੀਂ ਕਰ ਰਹੇ, ਅਤੇ ਨਸ਼ਿਆਂ ਦਾ ਮੁੱਦਾ, ਨੌਕਰੀਆਂ ਦਾ ਮੁੱਦਾ ਇਹ ਆਮ ਤੌਰ ਤੇ ਲੋਕਾਂ ਵੱਲੋਂ ਉਠਾਇਆ ਗਿਆ ਤੇ ਮੁੱਖ ਤੌਰ ਤੇ ਇਹਨਾਂ ਨੂੰ ਸਾਹਮਣੇ ਰੱਖਿਆ ਗਿਆ।